ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਕਈ ਵਾਰੀ ਇਵੇਂ ਦੀ ਪੌਂਚੇ ਬਣਾਉਣੇ ਹੁੰਦੇ ਨੇ ਕਟਾਉ ਵਾਲੇ, ਅਤੇ ਵੈਸੇ ਤਾਂ ਇਹ ਬੁਕਰਮ ਮਿਲ ਜਾਂਦੀ ਹੈ, ਇਵੇਂ ਦੇ ਕਟਾਉ ਬਣੇ ਹੋਏ ਹੀ ਮਿਲ ਜਾਂਦੇ ਨੇ। ਕਈ ਵਾਰੀ ਆਪਣੇ ਕੋਲ ਹੈ ਨਾ ਇਵੇਂ ਦਾ ਰੋਲ ਨਹੀਂ ਹੁੰਦਾ ਹੈਗਾ ਲਿਆਂਦਾ ਹੋਇਆ, ਜਾਂ ਫਿਰ ਖਤਮ ਹੋ ਜਾਂਦਾ, ਅਤੇ ਆਪਾਂ ਨੇ ਬਣਾਉਣੀ ਹੁੰਦੀ ਹੈ, ਅਤੇ ਆਪਾਂ ਨਾ ਫਿਰ ਇਵੇਂ ਆ ਤਾਂ ਫਿਰ ਛੋਟੇ ਬੱਚੇ ਦਾ ਕੋਈ ਕੜਾ ਹੋਵੇ ਤੁਹਾਡੇ ਕੋਲ ਉਹਦੇ ਨਾਲ, ਜਾਂ ਫਿਰ ਇਵੇਂ ਦਾ ਕੋਈ ਸਕੇਲ ਹੋਵੇ। ਸਕੇਲ ਦੇ ਵਿੱਚ ਦੇਖੋ ਇਹ ਹੈਗਾ ਜੀ ਮੇਰੇ ਕੋਲ ਸਕੇਲ। ਸਕੇਲ ਦੇ ਵਿੱਚ ਐਵੇਂ ਤੁਸੀਂ ਦੇਖ, ਵੱਡਾ ਸਕੇਲ ਹੋਵੇ ਜੇ, ਉਹਦੇ ਵਿੱਚ ਇੱਕ ਇਹ ਡੀ ਦਾ ਨਿਸ਼ਾਨ ਹੁੰਦਾ ਹੈ, ਉਹਦੇ ਨਾਲ ਤੁਸੀਂ ਇਹਨੂੰ ਰੱਖ ਕੇ ਤੁਸੀਂ ਉਹਦੇ ਵਿੱਚ ਪੈਨਸਿਲ ਪੈਨ ਨਾਲ ਇਵੇਂ ਡਰੋ ਕਰ ਸਕਦੇ ਹੋ ਅਤੇ ਇਹਨੂੰ ਐਨ ਬਰਾਬਰ ਇਹ ਕਟਿੰਗ ਹੋਊਗੀ। ਤੁਸੀਂ ਇੱਕ ਜਾਂ ਦੋ ਬਣਾ ਲਓ, ਉਹਦੇ ਨਾਲ ਫਿਰ ਤੁਸੀਂ ਇਵੇਂ ਇਹਨੂੰ ਫੋਲਡ ਕਰਕੇ ਅੱਗੇ ਤੋਂ ਅੱਗੇ ਕਟਿੰਗ ਕਰਕੇ ਤੁਸੀਂ ਇਵੇਂ ਦੀ ਡਿਜ਼ਾਇਨ ਵਾਲੇ ਇਹ ਬੁਕਰਮ, ਜਿਹੜੀ ਆਪਣੀ ਸਿੰਪਲ ਬੁਕਰਮ ਹੈ, ਉਹ ਤਿਆਰ ਕਰ ਸਕਦੇ ਹੋ ਜੀ। ਇਵੇਂ ਦੀ ਇੱਕ ਬਣਾ ਕੇ ਇੱਕ ਬਣਾ ਕੇ ਹੀ ਇਹਨੂੰ ਅੱਗੇ ਤੋਂ ਅੱਗੇ ਮੈਂ ਫੋਲਡ ਕਰਕੇ, ਜਿਵੇਂ ਆਪਾਂ ਨੇ ਫਿਰ ਇੱਥੇ ਤੋਂ ਕਟਿੰਗ ਕਰ ਲਿਆ, ਫਿਰ ਇਹਨੂੰ ਇੱਥੋਂ ਅੱਗੇ ਕਟਿੰਗ ਕਰ ਲਿਆ, ਇਹ ਫਿਰ ਅੱਗੇ ਕਟਿੰਗ ਕਰ ਲਿਆ, ਇਵੇਂ ਇਹ ਆਪਾਂ ਜਿੰਨੀ ਮਰਜ਼ੀ ਲੰਬੀ ਇਹ ਇਹਨੂੰ ਬਰਾਬਰ ਕਟਾਉਣ ਦੀ ਕਟਿੰਗ ਕਰ ਸਕਦੇ ਹਾਂ ਜੀ। ਅਤੇ ਵੀਡੀਓ ਵਧੀਆ ਲੱਗੀ ਹੋਈ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ thank you ਜੀ।